ਸਪੀਕਰ ਸਾਹਿਬ, ਸਾਡੇ ਨਾਨਕਸਰ ਬਾਬਾ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਧਰਤੀ ਹੈ, ਜਿੱਥੋਂ ਡਰੇਨ ਨਿਕਲਦੀ ਹੈ, ਜਿਹੜਾ ਇਹ ਸੇਮ ਨਾਲਾ ਨਿਕਲਦਾ, ਉੱਥੇ ਹਰ ਸਾਲ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਵਾਰ ਪੂਰਾ ਪੰਜਾਬ ਉੱਥੇ ਸ਼ਰਧਾ ਦੇ ਕਰਕੇ ਉੱਥੇ ਮੱਥਾ ਟੇਕਣ ਆਉਂਦਾ। ਜਿਸ ਕਰਕੇ ਤੁਸੀਂ ਵੀ ਦੇਖਿਆ ਹੋਣਾ, ਜਗਰਾਉਂ ਤੋਂ ਐਂਟਰ ਕਰਦੇ ਆ, ਪਹਿਲਾਂ ਸੇਮ ਹੀ ਗੰਦੀ ਆਉਂਦੀ ਹੈ ਜਿੱਥੋਂ ਨਿਕਲਦੀ ਹੈ। ਇਹ ਮੇਰਾ ਪਿੰਡ ਡਾਂਗੀਆਂ, ਮੱਲਾ, ਰਸੂਲਪੁਰ, ਚੱਕਰ, ਲੱਖਾ, ਇਧਰਲੇ ਸਾਰੇ ਪਿੰਡਾਂ ਨੂੰ ਪ੍ਰਭਾਵਿਤ ਕਰਦੀ ਜਾਂਦੀ ਹੈ।
ਸੋ ਫਿਰ ਤੁਸੀਂ ਫਿਰ ਇਹਨਾਂ ਨੂੰ ਇਹ ਪੁੱਛ ਲਓ ਕਿ ਸਰਵੇ ਕਰਾ ਲੈਣ।
ਤੇ ਲੋਕਾਂ ਨੇ ਸਰ, ਮੈਂ ਤਾਂ ਇਹ ਮੰਤਰੀ ਸਾਹਿਬ ਦੇ ਪਤਾ ਨਹੀਂ ਇਹਨਾਂ ਨੇ ਇਹ ਸੋਚਿਆ ਹੋਣਾ ਵੀ ਸੇਮ ਗ੍ਰਸਤ ਏਰੀਏ ਹੈ ਜਿਹੜੇ, ਉਹਨਾਂ ਨੂੰ ਡਿਕਲੇਅਰ ਕਰ ਲਈਏ, ਪਰ ਸੱਚਾਈ ਇਹ ਹੈ ਕਿ ਉਹ ਬਿਮਾਰੀ ਕਰਕੇ ਉੱਥੇ ਗੰਦ ਸਿੱਟਣ ਕਰਕੇ ਲੋਕਾਂ ਦਾ ਸੇਮ ਦੇ ਵਿੱਚ ਪਾਣੀ ਤਾਂ ਪ੍ਰੋਪਰ ਚੱਲਦਾ ਨਹੀਂ, ਬਿਮਾਰੀਆਂ ਫੈਲ ਰਹੀਆਂ। ਮੰਤਰੀ ਸਾਹਿਬ, ਜਰਾ ਜਵਾਬ ਦਿਓ ਜੀ।
ਜੀ।
ਮਾਨਯੋਗ ਸਪੀਕਰ ਸਾਹਿਬ, ਜੇ ਤੇ ਸੇਮਗ੍ਰਸਤ ਡਿਕਲੇਅਰ ਕਰਨਾ ਹੈ ਤਾਂ ਉਹਦੇ ਲਈ ਅਲੱਗ ਪ੍ਰੋਸੀਜਰ ਹੈ, ਬਾਕੀ ਪਵਿੱਤਰ ਸਥਾਨ ਹੈ, ਜਿਵੇਂ ਵੀ ਭੈਣ ਜੀ ਚਾਹਣਗੇ ਇਹ ਆ ਜਾਣਗੇ। ਉਸ ਤੋਂ ਬਾਅਦ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ ਸਾਰੀ ਗੰਦਗੀ ਵੀ ਦੂਰ ਕਰ ਦਿੱਤੀ ਜਾਊਗੀ। ਜੇ ਉਹ ਪ੍ਰੋਜੈਕਟ ਬਣਾਉਣਾ ਹੈ ਸੇਮ ਦਾ ਤਾਂ ਉਹ ਵੀ ਬਣਾ ਦਿੱਤਾ ਜਾਊਗਾ।
Thank you, thank you. ਠੀਕ ਹੈ ਜੀ ਜਾਖੜ ਸਾਹਿਬ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਵੀ ਸਾਡੇ ਅਬੋਹਰ ਬੱਲੂਆਣੇ ਏਰੀਏ ਦੇ ਵਿੱਚ ਵੀ ਸਰ ਸੇਮ ਦੀ ਇੱਕ ਬਹੁਤ ਵੱਡੀ ਸਮੱਸਿਆ ਕਈ ਸਾਲਾਂ ਤੋਂ ਆ ਰਹੀ ਹੈ। ਮੇਰੀ ਇੰਨੀ ਇੱਕ ਰਿਕੁਐਸਟ ਹੈ ਵੀ ਪੰਜਾਬ ਸਰਕਾਰ ਆਪਣੇ ਡਿਪਾਰਟਮੈਂਟ ਦੇ ਜਿਹੜੇ ਐਕਸਪਰਟਸ ਹੈ ਉਹਨਾਂ ਨੂੰ ਭੇਜ ਕੇ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਵੀ ਇਹਨੂੰ ਕਿਵੇਂ ਆਪਾਂ ਸਾਇੰਟੀਫਿਕ ਤਰੀਕੇ ਨਾਲ ਮਸਲੇ ਨੂੰ ਹੱਲ ਕਰ ਸਕਦੇ ਹਾਂ, ਕਿਸਾਨ ਆਪਣੀ ਲੈਵਲ ਤੇ ਕੀ ਕਰ ਸਕਦਾ ਹੈ ਤੇ ਮਹਿਕਮਾ ਕੀ ਕਰ ਸਕਦਾ ਹੈ। ਬਹੁਤ ਵੱਡੀ ਸਮੱਸਿਆ ਸਾਡੇ ਏਰੀਏ ਦੇ ਵਿੱਚ ਵੀ। Thank you.
Thank you, thank you. Sardar Hardeep Singh Dimpy Dhillon.
1446 ਜੀ।
ਸਰਦਾਰ ਤਰਨਪ੍ਰੀਤ ਸਿੰਘ ਸੋਹਨ, ਮਾਨਯੋਗ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਮਾਣਯੋਗ ਸਪੀਕਰ ਸਾਹਿਬ, ਮਾਣਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਲਾਇਆ ਕਿ ਕੀ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਗਿੱਦੜਬਾਹੇ ਦੇ ਜਿੰਨੇ ਵੀ ਪਿੰਡਾਂ ਵਿੱਚ ਟੋਭੇ ਹਨ, ਉਹਨਾਂ ਦੀ ਸਫਾਈ ਕਦੋਂ ਤੱਕ ਕਰਵਾਈ ਗਈ ਸੀ? ਵੇਰਵੇ ਸਹਿਤ ਦੱਸਿਆ ਜਾਵੇ ਅਤੇ ਜੇਕਰ ਨਹੀਂ ਤਾਂ ਇਹ ਕਦੋਂ ਤੱਕ ਕਰਵਾ ਦਿੱਤੀ ਜਾਵੇਗੀ? ਸਰ, ਇਹਨਾਂ ਨੇ ਇਹ ਕਿਉਂ ਕਿਹਾ ਵੀ ਜੇਕਰ ਨਹੀਂ? ਸਰ, ਮੇਰਾ ਤਾਂ ਜਵਾਬ ਇਹ ਹਾਂ ਚ ਹੈ। ਇਹ ਕਹਿਣ ਤਾਂ ਸਹੀ ਕਰਵਾਉਣਾ ਕੀ ਹੈ, ਸਭ ਕੁਝ ਕਰਾ ਦਿਆਂਗੇ ਜੀ। ਸੋ ਗੱਲ ਇਹ ਹੈ ਸਰ, ਇਹਦਾ ਜਵਾਬ ਇਹ ਹੈ ਕਿ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੀਆਂ 52 ਗ੍ਰਾਮ ਪੰਚਾਇਤਾਂ ਵਿੱਚ 147 ਛੱਪੜ ਟੋਭੇ ਨੇ। ਇਹਨਾਂ ਛੱਪੜਾਂ ਵਿੱਚ ਸਾਲ 2024-25 ਦੌਰਾਨ 25 ਗ੍ਰਾਮ ਪੰਚਾਇਤਾਂ ਦੇ 35 ਛੱਪੜਾਂ ਦੀ ਸਫਾਈ ਮਨਰੇਗਾ ਸਕੀਮ ਅਤੇ ਹੋਰ ਫੰਡਾਂ ਰਾਹੀਂ ਕਰਵਾ ਦਿੱਤੀ ਗਈ ਹੈ। ਬਾਕੀ ਰਹਿੰਦੀਆਂ 27 ਗ੍ਰਾਮ ਪੰਚਾਇਤਾਂ ਦੇ 112 ਛੱਪੜਾਂ ਦੀ ਸਫਾਈ ਮੇਰਾ ਵਾਅਦਾ ਹੈ ਜੀ, 2025-26 ਦੌਰਾਨ ਬਰਸਾਤੀ ਮੌਸਮ ਤੋਂ ਪਹਿਲਾਂ ਪਹਿਲਾਂ ਅਸੀਂ ਕਰਵਾ ਦਿਆਂਗੇ। ਹੋਰ ਦੱਸੋ sir.
Thank you.
Thank you sir, thank
you. Dhillon Sahib.
ਸਰ, ਮੇਰੀ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਬੇਨਤੀ ਹੈ ਮੰਤਰੀ ਜੀ ਨੂੰ ਕਿ ਸਰ, ਜਿਹੜੀ ਆਪਾਂ ਨਰੇਗਾ ਦੇ ਥਰੂ ਸਾਫ ਸਫਾਈ ਕਰਾਉਂਦੇ ਆ ਨਾ ਜੀ, that is not possible, ਉਹ ਹੋ ਨਹੀਂ ਪਾ ਰਹੀ ਜੀ।
ਜੀ।
ਇਹ ਆਪ ਜੀ ਨੂੰ ਕੋਈ ਨਾ ਕੋਈ ਇਸ ਦਾ ਮੈਥਡ ਚੇਂਜ ਕਰਨਾ ਪੈਣਾ ਜੀ। ਕੋਈ ਜੇਸੀਬੀ ਦਾ ਯੂਜ਼ ਕਰੋ ਜਾਂ ਕੋਈ ਪ੍ਰੋਪਰ ਮਸ਼ੀਨਸ ਦਾ ਯੂਜ਼ ਕਰੋ, ਕਿਉਂਕਿ ਨਰੇਗਾ ਵਾਲੇ ਇਹ ਪ੍ਰੋਪਰ ਸਫਾਈ ਨਹੀਂ ਕਰ ਪਾਉਣਗੇ ਜੀ, ਕਿਉਂਕਿ ਬਹੁਤ ਹੀ ਜ਼ਿਆਦਾ ਗੰਦ ਤੇ ਬਹੁਤ ਜ਼ਿਆਦਾ ਡੂੰਘੇ ਤੇ ਦਲਦਲ ਬਣੀ ਹੋਈ ਹੈ ਛੱਪੜਾਂ ਦੇ ਵਿੱਚ ਜੀ। ਉਹ ਤਾਂ ਵੜਨ ਤੋਂ ਵੀ ਡਰਦੇ ਆ ਜੀ ਉਹਨਾਂ ਦੇ ਵਿੱਚ।
ਸਰ, ਇਹਦੇ 'ਚ ਮਾਣਯੋਗ ਮੈਂਬਰ ਸਾਹਿਬ ਦੀ ਮੈਂ ਅੱਧੀ ਗੱਲ ਨਾਲ ਐਗਰੀ ਕਰਦਾ ਜੀ। ਉਹ ਕਿੱਦਾਂ ਜੀ ਵੀ ਜਿਹੜੇ ਛੱਪੜਾਂ ਦੇ ਵਿੱਚ ਇੱਕ ਤਾਂ ਡੀਸਿਲਟਿੰਗ ਵੀ ਕਰਵਾਉਣ ਵਾਲੀ ਹੈ, ਕਿਸੇ ਜਗ੍ਹਾ ਰੀਸਿਲਟਿੰਗ ਵੀ ਕਰਵਾਉਣ ਵਾਲੀ ਹੈ। ਤੇ ਇੱਕ ਤਾਂ ਅਸੀਂ ਇਸ ਵਾਰ ਬਰਸਾਤੀ ਮੌਸਮ ਤੋਂ ਪਹਿਲਾਂ ਪਹਿਲਾਂ ਸਾਡਾ ਟਾਰਗੇਟ ਹੈ ਜੀ, ਅਸੀਂ ਪੰਜਾਬ ਦੇ ਸਾਰੇ ਛੱਪੜ ਇੱਕ ਵਾਰ ਖਾਲੀ ਕਰਾ ਦੇਣੇ ਨੇ। ਖਾਲੀ ਕਰਾਉਣ ਤੋਂ ਬਾਅਦ ਜਿੱਥੇ ਕਿਤੇ ਸਾਨੂੰ ਲੱਗਿਆ ਵੀ ਮਸ਼ੀਨਰੀ ਦੀ ਜ਼ਰੂਰਤ ਹੈ, ਅਸੀਂ ਮਸ਼ੀਨਰੀ ਯੂਜ਼ ਕਰਾਂਗੇ ਉਹਨਾਂ ਦੀ ਡੀਸਿਲਟਿੰਗ ਕਰਾਉਣ ਲਈ ਔਰ ਰੀਸਿਲਟਿੰਗ ਕਰਾਉਣ ਲਈ। ਜਿੱਥੇ ਸਾਨੂੰ ਲੱਗਿਆ ਕਿ ਮਨਰੇਗਾ ਦੇ ਵਰਕਰ ਲਾ ਕੇ ਅਸੀਂ ਉਹਨਾਂ ਦੇ ਟੋਭਿਆਂ ਦੀ ਸਾਫ਼ ਸਫਾਈਆ ਕਰਾ ਕੇ ਉਹਨਾਂ ਦੇ ਜਿਹੜੇ ਕਿਨਾਰੇ ਨੇ ਬਿਲਕੁਲ ਟੇਪਰ ਕਰਵਾ ਕੇ ਉਹਨਾਂ ਦੀ ਪ੍ਰੋਪਰ ਬਿਊਟੀਫਿਕੇਸ਼ਨ ਕਰਾਵਾਂਗੇ, ਉੱਥੇ ਘਾਹ ਲਾਵਾਂਗੇ, ਬੂਟੇ ਲਾਵਾਂਗੇ, ਇਹਨਾਂ ਨੂੰ ਸ਼ਿਕਾਇਤ ਨਹੀਂ ਆਉਣ ਦਿੰਦੇ, 100% ਇਹਨਾਂ ਦਾ ਕੰਮ ਕਰਾ ਕੇ ਦੇਵਾਂਗੇ।
Thank you.
Promise ਹੈ ਜੀ।
ਠੀਕ ਹੈ ਢਿੱਲੋਂ ਸਾਹਿਬ ਜੀ। ਹੈਨਰੀ ਜੀ।
ਧੰਨਵਾਦ ਸਪੀਕਰ ਸਾਹਿਬ।
ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਰਫਤ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸਰ, ਇਹ ਟੋਭਿਆਂ ਦੀ ਪ੍ਰੋਬਲਮ ਸਾਰੇ ਪੰਜਾਬ ਦੀ ਹੈ, ਇਕੱਲੇ ਗਿੱਦੜਬਾਹੇ ਹਲਕੇ ਦੀ ਨਹੀਂ ਹੈ। ਸਰ, ਕੀ ਕੋਈ ਇਹੋ ਜਿਹੀ ਪਾਲਿਸੀ ਤਜਵੀਜ਼ ਦੇ ਵਿੱਚ ਹੈ ਗਵਰਨਮੈਂਟ ਦੇ ਵਿੱਚ ਕਿ ਵੱਖ-ਵੱਖ ਪਿੰਡਾਂ ਦੇ ਟੋਭੇ ਜਿਹੜੇ ਹੈਗੇ ਆ, ਉਹਨਾਂ ਨੂੰ ਇੰਟਰਕਨੈਕਟ ਕਰਾ ਕੇ ਤੇ ਇੱਕ ਐਸਟੀਪੀ ਉਹਦੇ ਉੱਤੇ ਲਗਾਇਆ ਜਾਵੇ? ਕਿਉਂਕਿ ਸਰ, ਜਿਵੇਂ ਪਹਿਲਾਂ ਸੀਗਾ, ਪਹਿਲਾਂ ਇਹਦੇ ਵਿੱਚ ਜਿਹੜਾ ਪਾਣੀ ਜਾਂਦਾ ਸੀ ਉਹ ਮਾੜਾ ਨਹੀਂ ਸੀ। ਹੁਣ ਇਹਦੇ ਵਿੱਚ ਕੈਮੀਕਲਸ ਜਿਹੜੇ ਆਪਾਂ ਨਹਾਉਂਦੇ ਧੋਂਦੇ ਆ ਜਾਂ ਉੱਥੇ ਕੋਈ ਕਾਰੋਬਾਰ ਹੁੰਦਾ, ਉਹ ਸਾਰਾ ਟੋਭਿਆਂ ਦੇ ਵਿੱਚ ਜਾਂਦਾ, ਫਿਰ ਸਾਡੇ ਗਰਾਊਂਡ ਲੈਵਲ ਜਿਹੜਾ ਪਾਣੀ ਹੈ ਉਹਦੇ ਵਿੱਚ ਜਾਂਦਾ ਹੈ। ਕੀ ਗਵਰਨਮੈਂਟ ਦੇ ਜ਼ਿਹਨ ਦੇ ਵਿੱਚ ਕੋਈ ਇਹੋ ਜਿਹੀ ਤਜਵੀਜ਼ ਹੈਗੀ ਹੈ ਕਿ ਜਿਹਦੇ ਵਿੱਚ ਸਾਰੇ ਪਿੰਡਾਂ ਦੇ ਟੋਭੇ ਇੰਟਰਕਨੈਕਟ ਕੀਤੇ ਜਾਵੇ, ਐਸਟੀਪੀ ਲਾਇਆ ਜਾਵੇ ਤੇ ਉਹ ਪਾਣੀ ਫਿਰ ਮੁੜ ਕੇ ਸਾਡੇ ਐਗਰੀਕਲਚਰ ਯੂਜ਼ ਵਾਸਤੇ ਯੂਜ਼ ਹੋਵੇ? Thank you.
Thank you. ਸਵਾਲ ਵੱਖਰਾ ਬਣਦਾ, ਪਰ ਇਹਨਾਂ ਦਾ ਸੁਜੈਸ਼ਨ ਨੋਟ ਕਰ ਲਓ ਜੀ ਮੰਤਰੀ ਜੀ। ਹਾਂ ਜੀ, ਸਵਾਲ ਵੱਖਰਾ। ਨਹੀਂ, ਉਹ ਤੇ ਯਾਰ ਅਗਰ ਸਵਾਲ ਹੁੰਦਾ ਤਾਂ then he could have. ਚਲੋ ਬੈਠ ਜਾਓ, ਬੈਠ, ਚਲੋ ਬੈਠੋ ਜੀ। ਉਹ ਹੈਨਰੀ ਸਾਹਿਬ ਬੈਠੋ, ਤੁਸੀਂ ਬੈਠ ਜਾਓ। ਅੱਛਾ ਮੰਤਰੀ ਜੀ, ਇੱਕ ਇਹਦੇ 'ਚ ਇੱਕ ਹੋਰ ਗੱਲ ਹੈ ਵੀ ਆਪਾਂ ਟੋਭਿਆਂ ਦੀ ਸਫਾਈ ਤਾਂ ਪਹਿਲਾਂ ਵੀ ਕਰਵਾਉਂਦੇ ਰਹੇ ਆ, ਲੇਕਿਨ ਲੋਕਾਂ ਦੇ ਕਹਿਣ ਦਾ ਇਹ ਹੈ, ਲੋਕ ਇਹ ਕਹਿੰਦੇ ਹੁੰਦੇ ਸੀ ਜਦੋਂ ਪਿੰਡਾਂ ਜਾਈਦਾ ਕਿ ਸਫਾਈ ਟੋਭਿਆਂ ਦੀ ਨਹੀਂ, ਇਕੱਲੇ ਖਜ਼ਾਨੇ ਦੀ ਹੁੰਦੀ ਹੈ, ਹੁਣ ਤੁਸੀਂ ਟੋਭਿਆਂ ਦੀ ਕਰਾ ਦਿਆ ਜੋ।